ਲੈ ਕੇ ਗਏ हैं ਪੂਰੇ ਨਟ ਨਾਲ ਪੇਚ ਕਰ। ਦੋ ਇਹ ਦਰਵਾਜ਼ੇ, ਦੋ ਇਸਕੇ ਨਾਲ ਜਿਹੜਾ ਬਾਥਰੂਮ ਉਹ ਵਾਲੇ ਦਰਵਾਜ਼ੇ। ਇੱਕ ਗੀਜ਼ਰ ਸਾਡਾ ਇੱਧਰ ਲੱਗਿਆ ਹੋਇਆ, ਇਹ ਗੀ- ਗੀਜ਼ਰ ਥਾ ਇਹ ਲੱਗਿਆ ਹੋਇਆ ਪਾਣੀ ਵਾਲਾ, ਤੇ ਇਹ ਵੀ ਲੈ ਗਏ। ਇਹ ਨਾ ਸਟੀਲ ਦੀਆਂ ਉਸ ਟਾਈਮ ਸਟੀਲ ਕੀ ਲਗਾਈ ਦੀ ਜਿਸ ਟਾਈਮ ਜਿਸ ਟਾਈਮ ਤਿਆਰ ਕਰਾ ਨਾ ਜੀ, ਇਹ ਸਾਰੀਆਂ ਸਟੀਲ ਦੀਆਂ ਥੀਆਂ। ਇਹ ਇਹ ਦੇਖ ਲਓ, ਇੱਕੋ ਵਾਰੀ ਮੈਂ ਸਾਰੀਆਂ ਚਲੀ ਗਈਆਂ। ਕਿਆ ਕरें ਜੀ, ਹੁਣ ਪਲਾਸਟਿਕ ਦੀਆਂ ਸਾਨੂੰ ਲਗਾਣੀ ਪੈ ਗਈਆਂ, ਕੋਈ ਛੱਡਦਾ ਤਾਂ ਹੈ ਨਹੀਂ यहाँ। ਮੇਰਾ ਪਵਨ ਕੁਮਾਰ ਹੈ ਜੀ। ਇਹ ਸ਼ਿਵ ਮੰਦਰ ਸ਼ਮਸ਼ਾਨ ਭੂਮੀ ਪੁਰਾਣਾ Rajpura ਜੀ। ਯਹਾਂ ਪਰਸੋਂ ਚੋਰੀ ਹੋਈ ਹੈ ਜੀ ਰਾਤ ਨੂੰ। ਆਪਣੇ ਬਾਥਰੂਮ ਹੈ ਪਿੱਛੇ ਬਣੇ ਹੋਏ, ਬਾਥਰੂਮ ਕੇ ਦੋ ਦਰਵਾਜ਼ੇ ਇੱਧਰ ਥੇ ਤੇ ਦੋ ਦਰਵਾਜ਼ੇ ਲੇਡੀਜ਼ ਵਾਲੇ ਉੱਥੇ ਤੇ ਤੇ ਦੋਨੋਂ ਮਤਲਬ ਦੋ ਉੱਧਰ ਗਏ ਵੀ ਤੇ ਦੋ ਉੱਧਰ ਗਏ, ਸਾਰੇ ਦਰਵਾਜ਼ੇ ਦਰਵਾਜ਼ੇ ਲੈ ਗਏ ਖੇੜ ਕੇ। ਯਹਾਂ ਤੁਸੀਂ ਇਹ ਦੇਖ ਲਓ ਵੀ ਸ਼ਮਸ਼ਾਨ ਘਾਟ ਹੈ, ਇਸ ਨੂੰ ਵੀ ਲੋਕ ਛੱਡਦੇ ਨਹੀਂ ਹੈਗੇ ਤੇ ਬਹੁਤ ਬੁਰਾ ਹਾਲ ਹੈ ਯਹਾਂ। ਆ ਟੂਟੀਆਂ ਥੀਆਂ ਸਾਡੀਆਂ ਯਹਾਂ ਸਟੀਲ ਦੀਆਂ ਲਗਾਈ ਵੀਆਂ, ਇਹ ਸਾਰੀਆਂ ਟੂਟੀਆਂ ਲੈ ਕੇ ਪੱਟ ਗਏ ਹੁਣ, ਇਹ ਪਲਾਸਟਿਕ ਦੀਆਂ ਟੂਟੀਆਂ ਲਗਵਾਈਆਂ। ਤੇ ਸਰੀਏ ਬਾਹਰ ਰਹਿ ਜਾਂਦੇ ਆ ਜੀ ਜੇ ਰਾਤ ਨੂੰ ਚ- ਜਿਹੜੀ ਚਿਤਾ ਕੇ ਨਾਲ ਲੱਗਦੇ ਆ ਤੇ ਉਹ ਨਹੀਂ ਰਹਿੰਦੇ, ਸਵੇਰੇ ਮਿਲਦੇ ਨਹੀਂ ਆ ਉਹ। ਉਹ ਵੀ ਚਾਹੇ ਗਰਮ ਹੈ ਚਾਹੇ ਠੰਡੇ ਹੈ ਤੇ ਉਹ ਵੀ ਲੈ ਜਾਂਦੇ ਆ। ਬੱਚੇ ਵਾਰਡ ਦਾ ਗੇਟ ਪੱਟ ਕੇ ਲੈ ਗਏ ਤੇ ਆ ਨਾਲ ਸਾਡਾ ਇੱਧਰ ਬਾਥਰੂਮ ਚੋਂ ਗੀਜ਼ਰ ਚਲਿਆ ਗਿਆ, ਉਹ ਵੀ ਪਰਸੋਂ ਹੀ ਗਿਆ ਹੈ ਜੀ। ਬੱਚਾ ਵਾਰਡ ਦਾ ਗੇਟ ਨਹੀਂ ਛੱਡਿਆ। ਮਤਲਬ ਜਿਹੜਾ ਯਹਾਂ ਕੋਈ ਸਮਾਨ ਅਗਰ ਰਹਿ ਗਿਆ ਨਾ ਜੀ ਕੋਈ ਸ਼ਮਸ਼ਾਨ 'ਚ ਰਾਤ ਨੂੰ ਵੀ ਰਹਿ ਗਿਆ ਮਾੜਾ ਮੋਟਾ ਤਾਂ ਰਹਿੰਦਾ ਨਹੀਂ ਹੈ ਜੀ, ਉਹ ਮਿਲਦਾ ਨਹੀਂ ਹੈਗਾ ਸਵੇਰੇ। ਦੁਬਾਰਾ ਤੇ ਉਹੀ ਹੈ ਨਾ ਜੀ, ਦੁਬਾਰਾ ਹੁਣ ਕੇ ਇਹ ਹੁਣ ਕਰਵਾਈਆਂ ਜੀ ਹਮਨੇ ਨਾ, ਉੱਚੀ ਕਰਵਾਈਆਂ, ਪਹਿਲਾਂ ਨੀਵੀਆਂ ਥੀ ਅੰਦਰੋਂ, ਦੀਵਾਰਾਂ ਕਾਫੀ ਉੱਚੀ ਕਰਵਾ ਦੀਆਂ, ਲੇਕਿਨ ਉਸਕੇ ਬਾਵਜੂਦ ਦੇਖ ਲਓ ਵੀ ਇਹ ਹਾਲ ਹੈ। ਮਤਲਬ ਤਾਲੇ ਅਸੀਂ ਲਗਾਉਣ ਲੱਗ ਗਏ ਜੀ ਹੁਣ, ਪਹਿਲਾਂ ਤਾਲੇ ਵੀ ਨਹੀਂ ਲਗਾਉਂਦੇ ਤੇ ਨਾ, ਹੁਣ ਤਾਲੇ ਲਾ ਰਹੇ, ਕਾਫੀ ਦੇਰ ਤੇ ਤਾਲੇ ਲੱਗਦੇ ਆ, ਹਰ ਇੱਕ ਪਾਸੇ ਤਾਲਾ ਲੱਗਦਾ। ਉਸਕੇ ਬਾਵਜੂਦ ਵੀ ਇਹ ਦੇਖ ਲਓ ਵੀ ਚੋਰੀਆਂ ਐਨ ਪੂਰੀ ਦਬਾ ਕੇ ਹੋ ਰਹੀਆਂ। ਹੁਣ ਸਾਨੂੰ ਸ- ਇਹ ਖਰਚੇ ਕੱਢਣੇ, ਹੁਣ ਦਰਵਾਜ਼ੇ ਦੇਖੋ ਲਗਾਉਣੇ ਪੈਣੇ ਸਾਨੂੰ, ਫਿਰ ਖਰਚਾ ਇੰਨਾ ਸਾਡਾ ਹਾਂ ਪੂਰਾ ਨਹੀਂ ਹੁੰਦਾ। ਲੋਕਾਂ ਕੇ ਪੈਸੇ ਹੀ ਆ ਜੀ। ਦੇਖੋ ਅਸੀਂ ਤਾਂ ਦੋ ਦੋ ਪੰਜ ਪੰਜ ਦਸ ਦਸ ਰੁਪਏ ਇਕੱਠੇ ਕਰਦੇ ਹਾਂ। ਪਰ ਸਮਾਜ ਤਾਂ ਤਾਂ ਹੈ ਜੀ, ਇੱਕ ਤਾਂ ਦੇਖੋ ਕੁੱਲ ਮਿਲਾ ਕੇ ਜੇ ਕਹਿ ਸਕਦੇ ਹਾਂ ਤਾਂ ਵੀ ਨਸ਼ੇ ਕਰਨ ਵਾਲੇ ਆ ਹੈਗੇ ਆ ਜਿਹੜੇ ਹਾਂਜੀ, ਉਹਨਾਂ ਨੂੰ ਬੇਖੌਫ ਘੁੰਮਦੇ ਆ, ਦਿਨ 'ਚ ਵੀ ਆਉਂਦੇ ਆ ਯਹਾਂ, ਮਾਲੀਆਂ ਨੂੰ ਵੀ ਧਮਕਾ ਜਾਂਦੇ ਆ। ਕੋਈ ਤੁਸੀਂ ਹੁਣ ਬੋਲ ਕੇ ਦੇਖ ਲਓ ਉਹਨਾਂ ਨੂੰ, ਕਿਸੇ ਨੂੰ ਗਲ ਪੈਣ ਨੂੰ ਆਉਂਦੇ ਆ ਹੈ ਜੀ, ਮਾਲੀਆਂ ਨੂੰ ਧਮਕਾ ਜਾਂਦੇ ਆ, ਉਹ ਵਿਚਾਰੇ ਉਹ ਡਰਦੇ ਡਰਦੇ ਉਹ ਬੈਠੇ ਰਹਿੰਦੇ ਆ। ਇਹ ਤਾਂ ਦੇਖੋ ਪ੍ਰਸ਼ਾਸਨ ਨੂੰ ਚਾਹੀਦਾ ਜੀ ਵੀ ਇਸ ਪਿੱਛੇ ਆਪਣਾ ਥੋੜ੍ਹਾ ਧਿਆਨ ਦੇਵੇ। ਨਹੀਂ, ਪ੍ਰਸ਼ਾਸਨ ਨੂੰ ਤਾਂ ਖੈਰ ਇਸ ਪਿੱਛੇ ਧਿਆਨ ਦੇਣਾ ਚਾਹੀਦਾ ਜੀ, ਕਿਉਂਕਿ ਵਾਰਦਾਤਾਂ ਥੋੜ੍ਹੀਆਂ ਨਹੀਂ ਹੋ ਰਹੀਆਂ। ਪਹਿਲਾਂ ਤਾਂ ਕਦੇ ਕਦਾਈ ਕੋਈ ਕੋਈ ਹੁੰਦੀ ਸੀ ਵਾਰਦਾਤ ਨਾ, ਤੇ ਹੁਣ ਤਾਂ ਆਏ ਦਿਨ ਸੁਣਨ ਨੂੰ ਮਿਲ ਜਾਂਦਾ। ਅਸੀਂ ਮਾਰਕੀਟ 'ਚ ਬੈਠੇ ਹਾਂ ਤੇ ਕੋਈ ਨਾ ਉੱਥੇ ਫਲਾਣੇ ਕੇ ਚੋਰੀ ਹੋ ਗਈ ਜੀ, ਫਲਾਣੇ ਕੀ ਦੁਕਾਨ ਦਾ ਸ਼ਟਰ ਟੁੱਟ ਗਿਆ। ਬਾਈ ਸੌ ਰੁਪਏ ਕੀ ਤਾਂ ਅਸੀਂ ਤਾਰ ਪਵਾਈ ਹੈ ਜੀ ਹੁਣ ਐਟ ਏ ਟਾਈਮ, ਠੀਕ ਹੈ ਜੀ। ਬਾਕੀ ਹੁਣ ਇਸਕਾ ਤਾਂ ਕਿਆ ਕਹਿ ਸਕਦੇ ਹਾਂ ਵੀ ਅੱਠ ਹਜ਼ਾਰ ਕੇ ਆਣੇ ਆ, ਦਸ ਹਜ਼ਾਰ ਕੇ ਆਏਂਗੇ, ਦਰਵਾਜ਼ੇ ਪੰਦਰਾਂ ਹਜ਼ਾਰ ਕੇ ਲੱਗੇਂਗੇ। ਹਾਂਜੀ, ਤਾਂ ਨੁਕਸਾਨ ਦਾ ਨੁਕਸਾਨ ਹੀ ਹੈ ਜੀ, ਤਕਰੀਬਨ ਮਤ- ਮੰਨ ਕੇ ਚਲੋ ਵੀ ਰੋਜ਼ ਹੀ ਹੋ ਰਿਹਾ। ਚੌਕੀਦਾਰ ਦਾ ਇਹ ਹੈ ਨਾ ਜੀ, ਰਾਤ ਨੂੰ ਸ਼ਮਸ਼ਾਨ 'ਚ ਤਾਂ ਦੇਖੋ ਕੋਈ ਰਹਿੰਦਾ ਨਹੀਂ ਹੈਗਾ। ਅਸੀਂ ਆਪਣੇ ਮਾਲੀਆਂ ਨੂੰ ਵੀ ਕਹਿ ਕੇ ਦੇਖਿਆ ਵੀ ਰਾਤੀ ਵੀ ਚਲੋ ਤੁਸੀਂ ਰਹਿ ਜਾਇਆ ਕਰੋ, ਰਹਿੰਦੇ ਨਹੀਂ ਹੈਗੇ ਜੀ, ਠੀਕ ਹੈ ਨਾ। ਬਾਕੀ ਇਹ ਹੈ ਵੀ ਪ੍ਰਸ਼ਾਸਨ ਨੂੰ ਚਲੋ ਇਹ ਚਾਹੀਦਾ ਵੀ ਥੋੜ੍ਹੇ ਪੁਲਿਸ ਵਾਲੇ ਦਿਨ 'ਚ ਵੀ ਗੇੜਾ ਮਾਰੀ ਜਾਏ ਨਾ ਜੀ, ਤਾਂ ਉਹ 'ਚ ਡਰ ਰਹਿੰਦਾ ਥੋੜ੍ਹਾ ਜਿਹਾ। ਕੈਮਰੇ ਐਕਚੁਅਲੀ ਹੈਗੇ ਆ ਜੀ ਯਹਾਂ, ਕਾਫੀ ਦੇਰ ਤੇ ਖਰਾਬ ਹੈਗੇ ਆ, ਕਿਉਂਕਿ ਤਾਰਾਂ ਤੂਰਾਂ ਸਾਰੀਆਂ ਜਿਹੜੇ ਇਹ ਚੋਰੀ ਕਰਨ ਵਾਲੇ ਇਹੀ ਲੈ ਜਾਂਦੇ ਆ ਸਾਰੇ। ਇੱਕ ਦੋ ਕੈਮਰਾ ਵੀ ਸਾਡਾ ਚੋਰੀ ਕਰਕੇ ਲੈ ਗਏ ਆ। ਇਸ ਨੂੰ ਹੁਣ ਨਵੇਂ ਸਿਰੇ ਤੋਂ ਇਸਕਾ ਇਹ ਅਸੀਂ ਲਗਵਾਵਾਂਗੇ ਫਿਰ ਇਹ।
ਦੇਸ਼ ਭਰ ਦੀਆਂ ਖਬਰਾਂ ਦਾ ਡੇਲੀ ਡੋਜ਼, dd Bharat.